D five channel Punjabi ਦੇਖ ਰਹੇ ਹੋ, ਮੈਂ ਆ ਬਲਵਿੰਦਰ ਸਿੰਘ। ਤੁਹਾਨੂੰ ਦੱਸ ਦੇ ਕਿ ਪੰਜਾਬ ਦੇ ਵਿੱਚ ਜਿੱਥੇ ਪਰਾਲੀ ਨੂੰ ਅੱਗ ਲਾਉਣ ਦਾ ਮਾਮਲਾ ਕਾਫੀ ਜ਼ਿਆਦਾ ਗਰਮਾਂਦਾ ਹੋਇਆ ਨਜ਼ਰ ਆਇਆ ਸੀ, ਉੱਥੇ ਹੀ ਅੱਜ Bikram Singh Majithia ਵੱਲੋਂ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ। ਹਾਲਾਂਕਿ Bikram Singh Majithia ਵੱਲੋਂ ਉਸ ਬੰਦੇ ਨੂੰ Sarpanch ਦੱਸਿਆ ਜਾ ਰਿਹਾ ਹੈ, ਕਿਹਾ ਜਾ ਰਿਹਾ ਕਿ Aam Aadmi Party ਦਾ Sarpanch ਹੈ ਤੇ ਆਪਣੇ ਪਿੰਡ ਦੇ ਲੋਕਾਂ ਨੂੰ ਕਹਿ ਰਿਹਾ ਮੇਰੇ ਕੋਲੇ ਅਫਸਰ ਸਾਹਿਬ ਆ ਕੇ ਬੈਠੇ ਤੇ ਜਿਹਦੇ ਚੱਲਦੇ ਨੇ ਮੈਨੂੰ ਕਿਹਾ ਵੀ ਕਿਹੜੇ ਘਰ ਨੂੰ ਅੱਗ ਲਾਉਣ ਦੇਣੀ ਆਪਾਂ, ਕਿਹੜੇ ਘਰ ਨੂੰ ਨਹੀਂ ਅੱਗ ਲਾਉਣ ਦੇਣੀ। ਤੇ ਉਹਨਾਂ ਨੇ ਅੱਗੇ ਵੀ ਗੱਲ ਕੀਤੀ, ਕਿਹਾ ਮੈਂ ਕਿਹਾ ਸਾਰਾ ਪਿੰਡ ਸਾਡਾ ਮੇਰਾ ਖਾਸ ਹੈ, ਕਿਸੇ ਦੇ ਵੀ ਪਰਚਾ ਨਹੀਂ ਹੋਣਾ ਚਾਹੀਦਾ। ਉਹਨਾਂ ਕਿਹਾ ਕਿ ਤੁਸੀਂ ਦੱਸੋ ਤੁਹਾਨੂੰ ਜੇ ਤਕਲੀਫ ਹੋਈ ਹੈ, ਪਹਿਲਾਂ ਤੁਸੀਂ ਉਹ ਵੀਡੀਓ ਵੇਖੋ।
ਤੇ ਕਿਸੇ ਪਿੰਡ ਦੇ ਵਿੱਚ ਉਹਨਾਂ ਚਾਹੇ ਅੱਗ ਵਾਲਾ ਮਸਲਾ ਸੀ, ਮੇਰੇ ਕੋਲੇ ਨੋਡਲ ਅਫਸਰ ਆ ਗਏ, ਐਸਐਚਓ ਸਾਹਿਬ ਆ ਗਏ, ਕਹਿੰਦੇ ਜੀ ਇਸ ਤਰ੍ਹਾਂ ਕਰਕੇ ਅੱਗ ਦਾ ਮਸਲਾ, ਤੁਸੀਂ ਮੈਨੂੰ ਦੱਸੋ ਜੀ ਕਿਹੜੇ ਕਿਹੜੇ ਘਰਾਂ ਦੀ ਅੱਗ ਲਵਾਉਣੀ ਆ ਤੇ ਕਿਵੇਂ ਆ। ਅਸੀਂ ਦੂਜਿਆਂ ਨੂੰ ਐ, ਮੈਂ ਕਿਹਾ ਜੀ ਜਿਹੜਾ ਸਾਡਾ ਸਾਰਾ ਪਿੰਡ ਆ, ਸਾਡੀ ਸਾਰੇ ਪਿੰਡ ਨਾਲ ਹੀ ਬਣਦੀ ਆ, ਸਾਡੀ ਕਿਸੇ ਨਾਲ ਵਿਗੜੀ ਨਹੀਂ, ਜਿੰਨੇ ਸਾਡਾ ਸਾਰਾ ਪਿੰਡ ਚਾਚੇ ਤਾਏ ਭੈਣ ਭਰਾ, ਮੇਰੇ ਪਿੰਡ ਦੇ ਵਿੱਚ ਅੱਗ ਦਾ ਇੱਕ ਵੀ ਪਰਚਾ ਨਹੀਂ ਹੋਣਾ ਚਾਹੀਦਾ ਔਰ ਕਿਸੇ ਬੰਦੇ ਤੇ ਕੋਈ ਕਾਰਵਾਈ ਔਰ ਰਪਟ ਨਹੀਂ ਪੈਣੀ ਚਾਹੀਦੀ। ਔਰ ਤੁਸੀਂ ਸਾਰੇ ਇੱਥੇ ਬੈਠੇ ਹੋ, ਜੇ ਕਿਸੇ ਨੂੰ ਅੱਗ ਤੋਂ, ਚਲੋ ਜੋ ਵੀ ਕਾਨੂੰਨ ਆ ਐਜ਼ ਏ ਲਾਅ ਪਰ ਆ ਉਹ ਚੱਲਦਾ, ਪਰ ਜੇ ਕਿਸੇ ਨੂੰ ਕੋਈ ਪ੍ਰੋਬਲਮ ਆਈ ਹੈ ਤਾਂ ਸਾਨੂੰ ਦੱਸ ਸਕਦੇ। ਅਸੀਂ ਕੋਈ ਰੌਲਾ ਨਹੀਂ ਪਾਉਂਦੇ, ਅਸੀਂ ਵੀ ਆਹ ਕੰਮ ਕਰਤਾ ਤੁਹਾਡਾ, ਉਹ ਸਾਨੂੰ ਪਾਉਣਾ ਨਹੀਂ ਆਉਂਦਾ, ਥੋੜ੍ਹੇ ਜਿਹਾ ਚੁੱਪ ਰਹਿੰਦੇ ਹਾਂ, ਨਿਮਰਤਾ 'ਚ ਰਹਿੰਦੇ ਹਾਂ, ਬਸ ਉਹ ਨਹੀਂ ਕਰਨਾ ਆਉਂਦਾ।
ਲਾਈਵ ਚੱਲੀ ਜਾਂਦਾ।
ਸੋ ਸਾਰਿਆਂ ਦਾ ਧੰਨਵਾਦ ਇੱਥੇ ਪਹੁੰਚਣ ਤੇ, ਮਾਨਯੋਗ ਮੰਤਰੀ ਸਾਹਿਬ ਦਾ, ਸਤਿਕਾਰਯੋਗ ਆਂਟੀ ਜੀ ਦਾ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਲਾਂਕਿ ਇਹ ਪਹਿਲਾ ਹੀ ਵੀਡੀਓ ਨਹੀਂ ਹੈ, Bikram Singh Majithia ਲਗਾਤਾਰ Aam Aadmi Party ਦੇ ਆਗੂਆਂ ਦੀਆਂ ਵੀਡੀਓ ਸਾਂਝੀ ਕਰਦੇ ਰਹਿੰਦੇ ਨੇ ਤੇ ਕਈ ਸਵਾਲ ਖੜੇ ਕਰਦੇ ਹੋਏ ਨਜ਼ਰ ਆਉਂਦੇ ਨੇ, ਜਿੱਦਾਂ ਕਿ Bikram Singh Majithia ਵੱਲੋਂ ਕਿਹਾ ਜਾ ਰਿਹਾ ਵੀ ਇਹ Aam Aadmi Party ਦਾ ਖਾਸ ਹੈ ਤੇ ਉਹਨਾਂ ਦਾ Sarpanch ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। Bikram Singh Majithia ਆਪਣੇ ਟਵੀਟ ਦੇ ਵਿੱਚ ਲਿਖਦੇ ਨੇ, Aam Aadmi Party ਨੇ ਸ਼ੁਰੂ ਤੋਂ ਹੀ ਵਾਤਾਵਰਣ ਤੇ ਸਿਆਸਤ ਕੀਤੀ ਹੈ। ਪਹਿਲਾਂ ਪੰਜਾਬ ਦੇ ਧੂਏ ਤੋਂ ਦਿੱਲੀ ਦੇ ਪ੍ਰਦੂਸ਼ਣ ਕਰਨ ਦੇ ਇਲਜ਼ਾਮ ਲਾਉਂਦੇ ਰਹੇ, ਹੁਣ ਆਪਣੇ ਸਮਰਥਕਾਂ ਨੂੰ ਪਰਾਲੀ ਨੂੰ ਅੱਗ ਦੇ ਲਾਉਣ ਤੇ ਪਰਚਿਆਂ ਤੋਂ ਬਚਾਉਣ ਦੀਆਂ ਸ਼ਰੇਆਮ ਗੱਲਾਂ ਹੋ ਰਹੀਆਂ ਹਨ। ਉਪਰੋਕਤ ਵੀਡੀਓ ਆਪ ਵਿਧਾਇਕ ਫੌਜਾ ਸਿੰਘ ਸਰਾਰੀ ਦੀ ਮੌਜੂਦਗੀ ਵਿੱਚ Aam Aadmi Party ਦੇ ਸਮਰਥਕ ਦੀ ਹੈ। ਇਸ ਦਾ ਸਾਫ਼ ਮਤਲਬ ਇਹ ਹੈ ਕਿ ਜੋ Aam Aadmi Party ਦੇ ਨਾਲ ਹਨ ਉਹਨਾਂ ਤੇ ਪਰਚਾ ਨਹੀਂ ਹੋਵੇਗਾ, ਜੋ ਖਿਲਾਫ ਹਨ ਉਹਨਾਂ ਤੇ ਕਾਰਵਾਈ ਹੋਵੇਗੀ। Aam Aadmi Party ਕਿਸਾਨਾਂ ਦਾ ਸ਼ੋਸ਼ਣ ਕਰ ਰਹੀ ਹੈ, ਇਹ ਕਿਸਾਨਾਂ ਦੇ ਨਾਲ ਸ਼ਰੇਆਮ ਧੱਕਾ ਹੈ। ਮੈਂ ਅਪੀਲ ਕਰਦਾ ਹਾਂ ਕਿ ਮਾਣਯੋਗ ਸੁਪਰੀਮ ਕੋਰਟ ਇਸ ਤੇ ਸਖਤ ਕਾਰਵਾਈ ਕਰੇ। ਸੋ ਜਿੱਦਾਂ ਕਿ Bikram Singh Majithia ਵੱਲੋਂ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ, ਹੁਣ ਵੇਖਣਾ ਹੋਵੇਗਾ ਜੋ ਵੀਡੀਓ ਦੇ ਵਿੱਚ ਬੋਲ ਰਹੇ ਨੇ ਉਹਨਾਂ ਦਾ ਆਪਣਾ ਕੀ ਪੱਖ ਨਿਕਲ ਕੇ ਸਾਹਮਣੇ ਆਂਦਾ, ਜਾਂ ਇਹ Aam Aadmi Party ਦੇ Sarpanch ਹੈ ਨੇ ਜਾਂ Aam Aadmi Party ਨਾਲ ਕੀ ਤਾਲੁਕਾਤ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।